ਟਰੈਕਟਰ ਦੇ ਮੂਹਰੇ ਟੋਚਨ ਪਾਇਆ। ਆਹ ਦੇਖੋ ਕਿਵੇਂ ਕੱਦੂ ਕਰਿਆ ਤੇ ਮਗਰ। ਪਰਾਂ ਨੂੰ। ਆਓ ਪੱਟਦਾ, ਆਓ ਪੱਟਦਾ। ਬਸ ਆਹ ਕਿਉਂ ਨੀ ਪੱਟੀ ਜਾਂਦਾ? ਤੈਨੂੰ ਕਿਹਾ ਭਜਾ ਭਜਾ ਕੇ ਲਿਆ ਯਾਰ। ਖੱਪ ਖਪਈਆ ਵਾਲਾ ਕੰਮ ਸ਼ੁਰੂ ਹੋ ਗਿਆ। ਲਓ ਵੀ ਦੋਸਤੋ, ਕਹਿੰਦੇ ਚਾਰ ਪੈਣ ਦੀ ਤਿਆਰੀ ਜਿਹੜੀ ਚੱਲ ਰਹੀ ਆ, ਪੂਰੀ ਤਿਆਰੀ ਨਹੀਂ ਕਹਿ ਸਕਦੇ ਆਪਾਂ, ਚਾਰ ਪੈਣਾ ਸ਼ੁਰੂ ਹੋ ਚੁੱਕਿਆ। ਦੇਖ ਸਕਦੇ ਤੁਸੀਂ ਗਾਰਡਨ ਗੜਾਈ ਆ, ਟੋਚਨ ਪਾ ਕੇ ਕਿਵੇਂ ਕੱਢੀਆਂ ਹੋਈਆਂ ਨੇ ਟਰਾਲੀਆਂ। ਤੇ ਆਹ ਦੇਖੋ ਚਾਰ ਡੋਲਿਆ ਹੈ ਉਹ। ਜਿਹੜਾ ਜੱਟਾਂ ਦਾ ਲਹੂ ਪੀਣ ਵਾਲਾ ਕੰਮ ਆ ਜਿਹੜਾ ਸ਼ੁਰੂ ਹੋ ਗਿਆ। ਤੇ ਵਾਹਣ ਆਪਣਾ ਆਪਾਂ ਨੇ ਰੌਣੀ ਕਰਤੀ ਸੀ ਤੇ ਉਦੋਂ ਬਾਅਦ ਪੈ ਗਿਆ ਇਹ 'ਚ ਮੀਂਹ। ਇਹ ਘੱਟੋ ਘੱਟ ਗੱਲ ਹੈਗੀ ਆ 20-25 ਦਿਨ ਪਹਿਲਾਂ ਦੀ। ਉਦੋਂ ਬਾਅਦ ਸਾਡੇ ਲਗਾਤਾਰ ਮੀਂਹ ਪੈਂਦਾ ਰਿਹਾ ਤੇ ਜਿਹੜੀ ਆਪਾਂ ਕਹਿ ਲਈਏ ਚਾਰ ਪਾਉਣ ਦੀ ਸਟੇਜ ਆ, ਉਹ ਵੀ ਆਪਾਂ ਕਹਿ ਲਈਏ ਵੱਧ ਗਈ। ਵੀ ਨਹੀਂ, ਮੱਕੀ ਦਾ ਜਿਹੜਾ ਚਾਰ ਹੁੰਦਾ ਗਾ, ਉਹ ਜਦੋਂ ਦਾਣੇ ਦੇ ਵਿੱਚ ਨਹੁੰ ਖੁੱਭਦਾ ਹੋਵੇ ਤੇ ਪਰ ਪਾਣੀ ਨਾ ਨਿਕਲਦਾ ਹੋਵੇ, ਉਹ ਸਟੇਜ ਆਉਣੀ ਚਾਹੀਦੀ ਆ। ਪਰ ਜਿਹੜਾ ਦਾਣਾ ਸਾਡਾ ਇਹ ਜਮਾਂ ਪੱਕ ਗਿਆ। ਆਹ ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਨਹੁੰ ਵੀ ਨਹੀਂ ਖੁੱਭਦਾ ਹੈਗਾ। ਹੁਣ ਜਿਹੜੀ ਇਹ ਮੱਕੀ, ਇਹ ਸਾਡੇ ਹੈਗੇ ਤੇ 20 2, ਅਸੀਂ 3 ਕਿੱਲਿਆਂ ਦੇ ਵਿੱਚ ਦੋ ਬੀ ਬੀਜੇ ਹੋਏ। ਜਿਹੜੀ ਮੱਕੀ ਦੇ ਵਿੱਚ ਫਿਰਦੇ ਆ, ਇਹ ਆਪਾਂ ਨੂੰ ਜੀ ਸੀਡ ਵਾਲੇ ਕੰਪਨੀ ਵਾਲਿਆਂ ਨੇ ਆਪਾਂ ਨੂੰ 1.5 ਕਿੱਲਾ ਟਰਾਇਲ ਵਾਸਤੇ ਦਿੱਤਾ ਸੀ ਲਾਉਣ ਵਾਸਤੇ, ਤੇ ਇਹ ਤਾਂ ਬੀ ਪੱਕ ਗਿਆ ਪਹਿਲਾਂ। ਜਿਹੜੀ ਹੁਣ ਏਦੂੰ ਉਹ ਖੰਭੇ ਤੋਂ ਪਰਾਂ ਦੇਖਦੇ ਹੋ ਤੁਸੀਂ ਮੱਕੀ, ਤੁਹਾਨੂੰ ਉਧਰ ਵੀ ਦਿਖਾਵਾਂਗੇ, ਉਹ ਮੱਕੀ ਦੇ ਵਿੱਚ ਪਿਆ ਹਲੇ ਦੋਧਾ। ਹੁਣ ਇਹ ਦੇਖਦੇ ਆ, ਮੈਂ ਕੋਸ਼ਿਸ਼ ਕਰੂੰਗਾ ਵੀ ਉਹਨੂੰ ਆਪਾਂ ਛੁਡਾ ਦਈਏ ਅੱਜ। 1.5 ਕਿੱਲੇ ਦੇ ਹੀ ਚਾਰ ਪਾਵਾਂਗੇ ਆਪਾਂ, ਉਹਨੂੰ ਹਫ਼ਤੇ ਬਾਅਦ ਪਾ ਲਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਜੇ ਮੰਨ ਗਏ, ਕਿਉਂਕਿ ਆਪਣੇ ਜੱਟ ਨਾ ਥੋੜ੍ਹਾ ਜਿਹਾ ਦੁਖੀ ਹੋਣ ਤੋਂ ਬਾਹਲਾ ਟਲਦੇ ਨੇ। ਵੀ ਹੁਣ ਮੀਂਹ ਕਰਕੇ ਇੱਕ ਤਾਂ ਗਿੱਲਾ ਸੀ ਵਾਹਣ, ਇਹ ਪਹਿਲਾਂ ਹੀ ਲੇਟ ਹੋ ਗਿਆ ਇਹਦਾ ਚਾਰ, ਹੁਣ ਵੀ ਦੁਬਾਰੇ ਮੀਂਹਾਂ ਦਾ ਹੀ ਅੱਗੇ ਦੌਰ ਹੈਗਾ, ਉਹਦੇ ਕਰਕੇ ਦੇਖਦੇ ਆ ਵੀ ਜੇ ਮੰਨਣਗੇ ਵੀ ਉਹ ਐਂ ਤਾਂ ਉਹਦਾ ਇਕੱਠੀ ਦਾ ਹੀ ਪਾ ਦੇਣ ਚਾਰ। ਆਹ ਦੇਖ ਲਓ ਸਾਰਾ ਜਮਾਂ ਇੱਥੋਂ ਲਹੂ ਲਹਾਨ ਹੋ ਕੇ ਟਰਾਲੀ ਕੱਢੀ ਹੋਈ ਹੈਗੀ ਆਪਾਂ ਕਹਿ ਲਈਏ। ਆਹ ਦੇਖੋ ਬਈ, ਇਹ ਤੋਂ ਬਾਅਦ ਫਿਰ ਇੱਧਰ ਦੀ ਕਢਾਓ, ਉੱਥੇ ਜਾ ਕੇ ਚਾੜ੍ਹੀ ਹੋਈ ਹੈ ਟਰਾਲੀ। ਆਹ ਪਿਆ ਗਾਰਾ ਇੱਧਰੋਂ ਮੱਧਿਆ ਹੋਊ ਸਾਲ ਪਹਿਲਾਂ ਸਾਰਾ ਥਾਂ ਇਹ। ਆਹ ਦੇਖੋ, ਤਾਂ ਪ੍ਰੈਸ ਕਰਿਆ ਪਿਆ ਵਾਹਣ, ਜਿਵੇਂ ਸੁਹਾਗਾ ਮਾਰਿਆ ਪਿਆ ਹੁੰਦਾ, ਐ ਹੁੰਦਾ ਹੈਗਾ। ਦੇਖੋ, ਲੀਹੇ ਲੂਹੇ ਇੱਥੋਂ ਕਰੇ ਹੋਏ ਨੇਗੇ। ਦੇਖੋ, ਆਲਾ ਦੁਆਲਾ ਵੱਢਿਆ ਪਿਆ ਹੈਗਾ। ਲਓ ਬਈ, ਨਾਲ ਹੀ ਆਪਣੀ ਆਰਗੈਨਿਕ ਵਾਲੀ ਮੱਕੀ ਜਿਹੜੀ, ਉਹ ਵੀ ਵੱਢਤੀ, ਉਹ ਵੀ ਬਸ ਹੁਣ ਟੋਕਾ ਹੀ ਹੋ ਗਿਆ ਇਹਦਾ, ਕੋਈ ਆਰਗੈਨਿਕ ਔਰਗੈਨਿਕ ਸਭ ਖਤਮ ਹੈ ਇਹਦਾ। ਤੇ ਡੈਡੀ ਕਹਿੰਦੇ ਵੀ ਇਹ 10-15 ਦਿਨ ਕਹਿੰਦੇ ਇਹਨੂੰ ਆਪਾਂ ਛੱਡ ਨਹੀਂ ਸਕਦੇ ਵਾਹਣ ਨੂੰ। ਆ ਫਿਰ ਨਾਲ ਹੀ ਟੋਕਾ ਇਹਦਾ, ਨਾਲ ਹੀ ਆਪਾਂ ਜਿਹੜਾ ਚਾਰ ਪਾ ਦੋ। ਆ ਫਿਰ ਆਪਾਂ ਕਾਹਦੇ ਵਾਸਤੇ ਖਪਾਈ ਕਰਨੀ, ਜਿਹੜੀ ਇਹ ਤੋਂ ਪਹਿਲਾਂ ਪਕਾਈ ਹੋ ਗਈ ਉਹ ਠੀਕ ਹੈ, ਚਲੋ ਮਹਾਂ। ਤੇ ਉਹਨਾਂ ਦੇਖੋ ਆਹ ਸਾਈਡਾਂ ਸਾਈਡਾਂ ਵੱਢੀ ਜਾਂਦੇ ਨੇਗੇ। ਪਹਿਲਾਂ ਹੁਣ ਇਹਨਾਂ ਨੂੰ ਕਹਿਣਾ ਗਾ ਵੀ ਮੈਂ ਉੱਧਰਲੀ ਮੱਕੀ 'ਚ ਨਾ ਜਾਓ ਤੁਸੀਂ, ਉੱਧਰਲੇ ਇੱਧਰਲਾ ਚਾਰ ਪਾਓ ਜਿੰਨਾ ਪੱਕਿਆ ਹੋਇਆ ਪਹਿਲਾਂ, ਇਹਦਾ ਵੀ ਫੇਰ ਪਾ ਲਾਂਗੇ ਇਹਦਾ। ਕਰਦੇ ਆ ਇਹਨਾਂ ਨਾਲ ਗੱਲਬਾਤ, ਦੇਖਦੇ ਆ ਕੀ ਕਹਿੰਦੇ। ਦੇਖੋ ਟਰੈਕਟਰਾਂ ਨਾਲ ਜਮਾਂ ਐਨ ਲੱਗਿਆ ਪਿਆ ਉਰੇ ਢੇਰ।
ਤੇ ਇਹਨਾਂ ਨਾਲ ਪੰਜ ਬੰਦੇ ਨੇ ਮਸ਼ੀਨ ਤੇ, ਇੱਕ ਖੁੱਡ ਵਾਲੀ ਮਸ਼ੀਨ ਆ ਜਿਹੜੀ ਹੈਗੀ ਆਪਣੀ। ਲਓ ਜੀ। ਆਹ ਮਸ਼ੀਨ ਆ ਉਰੇ ਇਹ। ਪਿੰਡੀ ਭਾਗ ਜਾਂਦਾ। ਜੱਗੀ ਫੋਰਮੈਨ ਬਹਿ ਗਿਆ, ਕਿਉਂ ਜੱਗੀ? ਉਹ ਵੀ ਕਹਿੰਦੇ ਟਰਾਲੀ ਗੜ ਗਈ ਆਪਣੀ। ਦੇਖਦੇ ਹੁਣ ਬਣੂਗਾ ਕੀ ਆ। ਦੇਖੋ ਮਿੱਟਖਾਨਾ ਕਿੰਨਾ ਲੱਗਿਆ ਹੋਇਆ ਉਧਰੋਂ। ਜੱਗੀ ਡਰਾਈਵਰ ਆ, ਹੈਂ, ਲੈ ਕੇ ਕਹਿੰਦੇ ਪੱਟ ਕੇ ਤਾਂ ਸੌਖੇ ਨਿਕਲ ਗਏ। ਮਿੱਟੀ ਖਾਸੀ ਤੀ ਟਰਾਲੀ ਮੂਹਰੇ। ਖਾਪਾ ਖੂਨ ਹੋ ਗਿਆ। ਦੇਖੋ ਪਹਿਲਾਂ ਇੱਕ ਖੁੱਡ ਮੱਧ ਗਿਆ ਇੱਧਰਲਾ। ਲਓ ਬਈ, ਆ ਚੱਲ ਰਿਹਾ ਚਾਰ ਵਾਲਾ ਪ੍ਰੋਸੈਸ ਆਪਣਾ। ਇੱਕ ਖੁੱਡ ਵਾਲੀ ਮਸ਼ੀਨ ਆ ਆਪਣੇ ਤੇ ਤੜਕੇ ਦੀ ਤੀਜੀ ਟਰਾਲੀ ਉਹ ਲਾਈ ਹੈਗੀ। ਟਾਈਮ ਮੈਨੂੰ ਲੱਗਦਾ ਵੱਜ ਗਏ ਹੋਣੇ 10-11। ਤੇ ਆਹ ਆਪਣੀ ਮੱਕੀ ਆ ਦੇਖੋ, ਦੋ ਭੰਤੀ ਹੈਗੀ। ਆਹ ਆਪਣੀ ਟ੍ਰਾਇਲ ਵਾਲੀ ਜਿਹੜੀ ਆਪਾਂ ਨੂੰ ਕਹਿੰਦੇ ਵੀ ਜੀ ਸੀਡ ਫੈਕਟਰੀ ਵਾਲਿਆਂ ਨੇ ਆਪਾਂ ਨੂੰ ਫ੍ਰੀ ਦਿੱਤੀ ਸੀ ਟ੍ਰਾਇਲ ਦੇ ਤੌਰ ਤੇ, ਉਹ ਇਹ ਹੈਗੀ। ਜਿਹੜੀ ਪਰਾਂ ਖੜੀ ਹੈਗੀ, ਉਹ ਹੈਗੀ ਆ 9202। ਤੇ ਆਹ ਮੱਕੀ ਜਿਹੜੀ ਇਹ ਪੂਰੀ ਪੱਕ ਚੱਕੀ ਆ, ਉਹ ਥੋੜੀ ਜਿਹੀ ਹਲੇ ਕੱਚੀ ਆ। ਉਹਦਾ ਕੱਦ ਇਹਦੇ ਨਾਲੋਂ ਜ਼ਿਆਦਾ ਵੱਡਾ ਥੋੜਾ ਜਿਹਾ ਹੈਗਾ, ਫੁੱਟ 1.5 ਫੁੱਟ ਦਾ ਫਰਕ ਆ ਉਹਦਾ ਤੇ ਇਹਦਾ। ਪਰ ਇਹਦੇ ਵਿੱਚ ਜਿਹੜਾ ਦਾਣਾ ਕਹਦੀਏ, ਬਹੁਤ ਜ਼ਿਆਦਾ ਮੋਟਾ ਦਾਣਾ ਇਹਦੇ ਵਿੱਚ। ਬਾਕੀ ਤੁਹਾਨੂੰ ਹੋਰ ਜਾਣਕਾਰੀ ਦਿੰਦੇ ਰਹਾਂਗੇ। ਇਹ ਥੋੜਾ ਮੈਂ ਕਸੂਤਾ ਬੈਠਾ ਸੀਗਾ, ਰਿਕਸ਼ੇ ਜਿਹੇ ਨਾਲ ਹੀ ਵੀਡੀਓ ਬਣਾ ਰਿਹਾ। ਲਓ ਬਈ, ਪੂਰਾ ਕੰਮ ਆਪਣਾ ਗੋਡਣ ਗੜਾਈ ਤੇ ਚੱਲ ਰਿਹਾ। ਦੇਖੋ ਕਿਵੇਂ ਟੋਏ ਪੱਟੇ ਪਏ ਨੇ, ਤਿੰਨ ਤਿੰਨ ਟਰੈਕਟਰਾਂ ਨਾਲ ਇੱਕ ਟਰਾਲੀ ਬਾਹਰੇ ਜਾਂਦੀ ਆ ਉਰੋਂ। ਇੰਨਾ ਬੁਰਾ ਹਾਲ ਹੈਗਾ। ਦੋ ਟਰੈਕਟਰ ਸਿਰਫ ਕੱਢਣ ਵਾਸਤੇ ਰੱਖੇ ਹੋਏ ਨੇ, ਇਹਨਾਂ ਦਾ ਕੋਈ ਕੰਮ ਨਹੀਂ ਹੈਗਾ ਉਰੇ। ਇਹ ਦੋ ਟਰੈਕਟਰ ਟਰਾਲੀਆਂ ਕੱਢਣ ਵਾਸਤੇ ਨੇ, ਕਿਉਂਕਿ ਗੁੱਡਾ ਆਏ ਵਾਰ ਜਾਂਦੀ ਹੈ ਟਰਾਲੀ। ਉਧਰੋਂ ਜੱਗੀ ਡਰਾਈਵਰ ਕਹਿੰਦਾ ਬਲੌਗ 'ਚ ਕਹਿੰਦਾ ਮੈਨੂੰ ਵੀ ਨਾਲ ਲਈਂ। ਜੱਗੀ ਖਰੌੜ ਆ ਇਹ। ਕਿਆ ਫਿੱਟ ਹੈ? ਤਾਂ ਸੁਣਦਾ ਘੱਟ ਹੀ ਆ ਉੱਤੇ ਮਸ਼ੀਨ ਦੇ ਨੂੰ। ਸਾਡਾ ਫੋਰਮੈਨ ਇਹ ਤਕੜਾ ਹੈ। ਆਹ ਦੇਖੋ ਕੀ ਹਾਲ ਹੋਇਆ ਹੈ। ਲਓ। ਇਹ ਟਰਾਲੀਆਂ ਵੀ ਦੇਖ ਲਓ ਕਿਹੜੇ ਹਾਲਾਤਾਂ 'ਚ ਉਰੋਂ ਬਾਹਰੇ ਨਿਕਲਦੀਆਂ ਹੋਣਗੀਆਂ। ਟੋਏ ਦੇਖੋ ਤੁਸੀਂ ਕਿੰਨੇ ਡੂੰਘੇ ਨੇ ਉਰੇ। ਦੇਖਦਾ ਮੈਂ ਪਹਿਲਾਂ ਪਿੰਡ ਸੀਗਾ ਚਾਰ ਵਾਲੇ ਟੋਏ ਦੇ ਵਿੱਚ, ਤੇ ਮੈਂ ਇਹ ਸਾਰੇ ਸੀਨ ਨੇ ਜਿਹੜੇ ਮਿਸ ਕਰ ਰਿਹਾ ਗਾ ਅੱਜ। ਤੇ ਡੈਡੀ ਅੱਜ ਖੇਤ ਹੈਗਾ ਤੇ ਮੈਂ ਚਾਰ ਵਾਲੇ ਟੋਏ ਦੇ ਉੱਥੇ ਲਤਰਾਈ ਕਰ ਰਿਹਾ ਗਾ। ਬਸ ਡੈਡੀ ਉਰੇ ਦੇਖ ਰੇਖ ਹੀ ਹੈਗਾ। ਕਹਿੰਦੇ ਮਸ਼ੀਨ ਵਾਲਾ ਟਰੈਕਟਰ ਵੀ ਲੱਗ ਗਿਆ ਗੁੱਡਣਾ। ਆਹ ਹੁਣ ਟਰੈਕਟਰ ਦੇ ਮੂਹਰੇ ਟੋਚਨ ਪਾਇਆ। ਆਹ ਦੇਖੋ ਕਿਵੇਂ ਕੱਦੂ ਕਰਿਆ ਤੇ ਮਗਰ। ਆਹ ਦੇਖੋ ਜੀ, 4x4 ਦੇ ਵੀ ਹੱਥ ਖੜੇ ਹੋ ਜਾਂਦੇ ਨੇਗੇ। ਆਹ ਦੇਖੋ।
ਉਹ ਨੀਵਾਂ ਕਰ ਦੇ ਓਏ, ਉਹ ਨੀਵਾਂ ਕਰ ਦੇ। ਹੁਣ ਕਹਿੰਦੇ ਚਾਰ ਵਾਰੇ ਡੋਲਣ ਲੱਗ ਗਿਆ ਸੀਗਾ। ਆਹ ਹਾਲ ਹੁੰਦਾ ਉਹ ਦੇਖੋ। ਹਾਂ, ਇਹ ਤਾਂ ਬਾਹਲੇ ਜ਼ਿਆਦੇ ਸੀਨ ਮੈਂ ਮਿਸ ਕਰ ਰਿਹਾ ਗਾ ਇੱਥੋਂ। ਉੱਥੇ ਹੁਣ ਮੈਂ ਸਪੈਸ਼ਲ ਬੰਦਾ ਬੁਲਾਇਆ ਕੋਈ ਪਿੰਡ, ਮੈਂ ਤੂੰ ਇੱਥੇ ਰਹਿ, ਹੁਣ ਮੈਂ ਇੱਥੇ ਸਪੈਸ਼ਲ ਵੀਡੀਓ ਬਣਾਉਣ ਵਾਸਤੇ ਆਇਆ ਹੈਗਾ। ਦੇਖੋ ਬਈ, ਆਹ ਹਾਲ ਆ ਚਾਰ ਵਾਲਿਆਂ ਦਾ। ਜਿਹੜੇ ਕਣਕ ਤੋਂ ਬਾਅਦ ਚਾਰ ਬੀਜਦੇ ਨੇ, ਉਹਨਾਂ ਦਾ ਆਹ ਹਾਲ ਹੁੰਦਾ। ਜਿਹੜਾ ਕੱਦੂ ਆਲੂ ਲਾਉਂਦੇ ਨੇ, ਉਹ ਵਧੀਆ ਰਹਿੰਦੇ ਨੇ, ਸੁੱਕੇ ਸੁੱਕੇ 'ਚ ਪਾ ਜਾਂਦੇ ਨੇ। ਦੂਜਾ ਹੱਕ ਲਿਆ ਉਹਦਾ ਨਾਲ। ਆ ਲਓ ਬਈ, ਕਰਕੇ ਕੱਦੂ ਜੱਗੀ ਦਾ ਹੁਣ ਵਗ ਗਿਆ। ਦੇਖਦਾ ਹੁਣ ਕੀ ਬਣਦਾ ਇੱਥੋਂ ਦੀ।
ਟਰਾਲੀ ਉੱਥੇ ਕੱਢ ਦੇ, ਲੋੜ ਹੀ ਨਹੀਂ ਹੁਣ।
ਆ ਬਈ, ਕਹਿੰਦੇ ਜੱਗੀ ਟਰਾਲੀ ਫਸ ਗਈ, ਉੱਥੇ ਛੱਡ ਕੇ ਵਗ ਗਿਆ। ਹੁਣ ਦੋ ਪਾਏ ਨੇ, ਦੁਬਾਰੇ ਫੇਰ ਇਹਨਾਂ ਨਾਲ ਕੱਢੀ ਆ। ਆਹ ਵੇਖੋ, ਕਿੱਥੋਂ ਟਰਾਲੀ ਕਿੱਥੇ ਗਈ ਤਿਲਕ ਕੇ। ਆਹ ਹਾਲ ਹੋ ਰਿਹਾ ਅੱਜ।
ਦੇੜ ਦੇ ਨਾ ਦੂਜਾ ਫੀਲਿੰਗ ਰੱਖੇਗਾ ਓਏ? ਰੱਖੇਗਾ? ਦੂਜੀ ਫੀਲਿੰਗ।
ਪਰਾਂ ਨੂੰ ਆਓ, ਪੱਟਦਾ, ਆਓ ਪੱਟਦਾ। ਬਸ ਆ ਕਿਉਂ ਨੀ ਪੱਟੀ ਜਾਂਦਾ? ਤੈਨੂੰ ਕਿਹਾ ਭਜਾ ਭਜਾ ਕੇ ਲਿਆ ਯਾਰ।
ਇੱਥੇ ਖੜ ਜੂ ਯਾਰ, ਥੋੜਾ ਲਾ ਲਾ, ਫਿਰ ਦੁਬਾਰੇ ਲਾ ਲਾਂਗੇ।
ਆ ਲਓ ਬਈ, ਦੇਖ ਲਓ, ਆਹ ਹਾਲ ਆ ਗਿਆ ਮੱਕੀ ਵਾਲਿਆਂ ਦਾ ਸਾਡਾ। ਲੈ ਬੁਰਾ ਹਾਲ ਜਾਵੇ ਵੀ ਟਰਾਲੀ ਨੂੰ ਬਸ ਟਰੈਕਟਰ 4x4 ਤਗੜਾ ਕਰਕੇ ਬਸ ਖਿੱਚੀ ਤੁਰੀ ਜਾਂਦਾ ਵੀ ਦੇਖ ਲਓ। ਨਹੀਂ ਆਹ ਹਾਲ ਜੀ ਯਾਰ ਵੀ ਕੀ ਚਾਰ ਵਾਲ ਦੇਖੋ ਟਰੈਕਟਰ ਦਾ ਹਾਲ ਕੀ ਹੋ ਰਿਹਾ। ਐ ਯਾਰ ਬੈਂਦੇ ਨੇ ਇੱਥੇ। ਆਹ ਦੇਖੋ, ਆਹ ਦੇ ਦੇ, ਆਹ ਦੇਖੋ, ਆਹ ਦੇਖੋ, ਆਹ ਕਿੰਨਾ ਗਾਰਾ ਆ ਰਿਹਾ ਉਧਰੋਂ। ਮੈਂ ਬਸ ਟਰੈਕਟਰ ਹੀ ਆਪ ਹੀ ਲਿਜਾਈ ਜਾਂਦਾ ਹੈਗਾ। ਫਿਰ ਬੈਕ ਹੋਣਾ। ਆਹ ਦੇਖੋ ਦੇਖੋ।